ਨਾਨਕ ਅੰਗਦ ਅਮਰ ਰਾਮ ਅਰਜਨ ਹਰ ਗੋਬਿੰਦਾ, ਹਰ ਰਾਏ ਹਰ ਕ੍ਰਿਸ਼ਨ ਜੀ ਤੇ ਗੋਬਿੰਦ ਮਰਗਿੰਦਾ। ਪਹਿਲਾਂ ਦਸਵੇਂ ਪਾਤਸ਼ਾਹ ਜਿਨ ਰਚਿਓ ਤੀਸਰਾ ਪੰਥ, ਤਾਜ ਤੀਸਰੇ ਪੰਥ ਕੇ ਸ੍ਰੀ ਗੁਰੂ ਸਾਹਿਬ ਗ੍ਰੰਥ।
ਦਾਤਾ ਤੂੰ ਦੁਨੀਆ ਦਾ ਵਾਲੀ, ਤੇਰੇ ਦਰ ਤੇ ਖੜੇ ਸਵਾਲੀ। ਪਾ ਦੇ ਭਿਖਿਆ ਮੋੜ ਨਾ ਖਾਲੀ, ਹੱਥ ਬੰਨ ਅਰਜ ਗੁਜ਼ਾਰ ਦੇ। ਡੱਕੋ ਡੋਲੇ ਖਾਂਦੀ ਬੇੜੀ ਜੀਵਨ ਦੀ, ਦਾਤਿਆ ਤੂੰ ਕਰ ਪਾਰ ਦੇ।
ਤੇਰੇ ਦਰ ਤੋਂ ਰਹਿਮਤ ਪਾ ਕੇ ਬੰਦਨਾ ਕਰੀਏ ਸੀਸ ਝੁਕਾ ਕੇ, ਤੇ ਫਿਰ ਸੰਗਤਾਂ ਦੇ ਵਿੱਚ ਆ ਕੇ ਸਿਫਤਾਂ ਗਾਈਏ ਤੇਰੀਆਂ। ਓਟ ਆਸਰਾ ਤੱਕ ਲਿਆ ਤੇਰੇ ਚਰਨਾਂ ਦਾ, ਬਾਕੀ ਸਭ ਢਾਈਆਂ ਢੇਰੀਆਂ।
ਦਾਤਾ ਤੂੰ ਦੁਨੀਆ ਦਾ ਵਾਲੀ, ਤੇਰੇ ਦਰ ਤੇ ਖੜੇ ਸਵਾਲੀ। ਪਾ ਦੇ ਭਿਖਿਆ ਮੋੜ ਨਾ ਖਾਲੀ, ਹੱਥ ਬੰਨ ਅਰਜ ਗੁਜ਼ਾਰ ਦੇ। ਡੱਕੋ ਡੋਲੇ ਖਾਂਦੀ ਬੇੜੀ ਜੀਵਨ ਦੀ, ਦਾਤਿਆ ਤੂੰ ਕਰ ਪਾਰ ਦੇ।
ਤੇਰੇ ਦਰ ਤੋਂ ਰਹਿਮਤ ਪਾ ਕੇ ਬੰਦਨਾ ਕਰੀਏ ਸੀਸ ਝੁਕਾ ਕੇ, ਤੇ ਫਿਰ ਸੰਗਤਾਂ ਦੇ ਵਿੱਚ ਆ ਕੇ ਸਿਫਤਾਂ ਗਾਈਏ ਤੇਰੀਆਂ। ਓਟ ਆਸਰਾ ਤੱਕ ਲਿਆ ਤੇਰੇ ਚਰਨਾਂ ਦਾ, ਬਾਕੀ ਸਭ ਢਾਈਆਂ ਢੇਰੀਆਂ।
ਐਸੀ ਪਿਆਰ ਹਨੇਰੀ ਝੁੱਲੇ, ਲੁੱਟੀਏ ਨਾਮ ਤੇਰੇ ਦੇ ਬੁੱਲੇ। ਤੇਰੀ ਯਾਦ ਨਾ ਦਿਲ ਚੋਂ ਭੁੱਲੇ, ਐਸਾ ਕਰ ਉਪਕਾਰ ਦੇ। ਡੱਕੋ ਡੋਲੇ ਖਾਂਦੀ ਬੇੜੀ ਜੀਵਨ ਦੀ, ਦਾਤਿਆ ਤੂੰ ਕਰ ਪਾਰ ਦੇ।
ਝੂਠੇ ਚਾਰ ਦਿਨਾਂ ਦੇ ਦਾਵੇ, ਇੱਥੇ ਕੋਈ ਆਵੇ ਕੋਈ ਜਾਵੇ, ਭੈੜਾ ਮਨ ਕਾਬੂ ਨਾ ਆਵੇ, ਕਰਦਾ ਹੇਰਾ ਫੇਰੀਆਂ। ਓਟ ਆਸਰਾ ਤੱਕ ਲਿਆ ਤੇਰੇ ਚਰਨਾਂ ਦਾ, ਬਾਕੀ ਸਭ ਢਾਈਆਂ ਢੇਰੀਆਂ।
ਬ੍ਰਹਮਾ ਵਿਸ਼ਨੂੰ ਇੰਦਰ ਤੇ ਆਉਂਦੇ, ਮਹਿਮਾ ਨਾਮ ਤੇਰੇ ਦੀ ਗਾਉਂਦੇ। ਡੁੱਬੀਆਂ ਪਿਆਰ ਦੀ ਗੰਗਾ ਲਾਉਂਦੇ, ਸ਼ਸਤਰ ਵੇਦ ਪੁਕਾਰ ਦੇ। ਡੱਕੋ ਡੋਲੇ ਖਾਂਦੀ ਬੇੜੀ ਜੀਵਨ ਦੀ, ਦਾਤਿਆ ਤੂੰ ਕਰ ਪਾਰ ਦੇ।
ਤੇਰਾ ਜਰੇ ਜਰੇ ਵਿੱਚ ਵਾਸਾ, ਤੇਰੇ ਭਗਤਾਂ ਨੂੰ ਭਰਵਾਸਾ, ਢੱਠੇ ਦਿਲ ਨੂੰ ਦਿਓ ਦਲਾਸਾ, ਮੰਨ ਲੋ ਅਰਜ਼ਾਂ ਮੇਰੀਆਂ। ਓਟ ਆਸਰਾ ਤੱਕ ਲਿਆ ਤੇਰੇ ਚਰਨਾਂ ਦਾ, ਬਾਕੀ ਸਭ ਢਾਈਆਂ ਢੇਰੀਆਂ।
ਓ ਦਿਲ ਚੋਂ ਦੂਈ ਦਵੈਦ ਮਟਾ ਦੇ, ਹਿਰਦੇ ਪਿਆਰ ਦੀ ਜੋਤ ਜਗਾ ਦੇ, ਉੱਪਰੋਂ ਕਣੀ ਮਿਹਰ ਦੀ ਪਾ ਦੇ, ਤਪਿਆ ਤਨ ਮਨ ਠਾਰ ਦੇ। ਡੱਕੋ ਡੋਲੇ ਖਾਂਦੀ ਬੇੜੀ ਜੀਵਨ ਦੀ, ਦਾਤਿਆ ਤੂੰ ਕਰ ਪਾਰ ਦੇ।
ਨਾ ਮੈਂ ਸਾਰ ਪਿੰਗਲ ਦੀ ਜਾਣਾ, ਨਾ ਮੈਂ ਇਕਲੋਂ ਬਹੁਤ ਸਿਆਣਾ, ਮੰਗਾ ਕਾਵ ਦੀ ਭੀਖ ਨਿਮਾਣਾ, ਬਖਸ਼ੋ ਹੱਲਾ ਸ਼ੇਰੀਆਂ। ਓਟ ਆਸਰਾ ਤੱਕ ਲਿਆ ਤੇਰੇ ਚਰਨਾਂ ਦਾ, ਬਾਕੀ ਸਭ ਢਾਈਆਂ ਢੇਰੀਆਂ।
ਜਿੰਨਾ ਛਤਰ ਸੋਨੇ ਦੇ ਮਾਣੇ, ਤੁਰ ਗਏ ਕਈ ਰਾਜੇ ਕਈ ਰਾਣੇ, ਪੜ੍ਹ ਕੇ ਵੇਦ ਜੋ ਬਣੇ ਸਿਆਣੇ, ਵੇਖੇ ਬਾਜੀ ਹਾਰ ਦੇ। ਡੱਕੋ ਡੋਲੇ ਖਾਂਦੀ ਬੇੜੀ ਜੀਵਨ ਦੀ, ਦਾਤਿਆ ਤੂੰ ਕਰ ਪਾਰ ਦੇ।
ਭਾਗੋ ਵਾਲੀ ਮੁੜ ਮੁੜ ਕਹਿੰਦਾ, ਮਨ ਨਹੀਂ ਹੋਰ ਵਿਛੋੜਾ ਸਹਿੰਦਾ, ਜਾਂਦਾ ਨੀਰ ਗਮਾਂ ਦਾ ਵਹਿੰਦਾ, ਕਾਤੋਂ ਕਰਦੇ ਦੇਰੀਆਂ। ਓਟ ਆਸਰਾ ਤੱਕ ਲਿਆ ਤੇਰੇ ਚਰਨਾਂ ਦਾ, ਬਾਕੀ ਸਭ ਢਾਈਆਂ ਢੇਰੀਆਂ।
ਉਸ ਸਮੇਂ ਨੂੰ ਯਾਦ ਕਰੀਏ, ਆਪਣੀ ਬਿਰਤੀ ਮਨ ਬਿਰਤੀਆਂ ਇਕਾਗਰ ਕਰਕੇ ਉਸ ਸਮੇਂ ਵਿੱਚ ਲੈ ਕੇ ਚੱਲੀਏ ਜਦੋਂ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਸਰੀਰ ਕਰਕੇ ਸਿੱਖ ਸੰਗਤਾਂ ਦੇ ਕੋਲੋਂ ਓਹਲੇ ਹੋਣ ਲੱਗੇ ਨੇ, ਪਰ ਜੋਤ ਕਰਕੇ ਨਹੀਂ, ਜੋਤ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਵਿੱਚ ਟਿਕ ਗਈ ਹੈ। ਉਹ ਰੂਹਾਂ, ਉਹ ਸੰਗਤਾਂ ਕਿੰਨੀਆਂ ਭਾਗਸ਼ਾਲੀ ਹੋਣਗੀਆਂ ਜਦੋਂ ਮੇਰੇ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੋਤੀ ਜੋਤ ਸਮਾਏ ਹੋਣਗੇ। ਭਾਗਸ਼ਾਲੀ ਰੂਹਾਂ ਉਦੋਂ ਗੁਰੂ ਅਮਰਦਾਸ ਮਹਾਰਾਜ ਜੀਆਂ ਦੇ ਚਰਨ ਪਰਸ ਕਰਕੇ ਅੰਤਲੇ ਸਮੇਂ ਦੇ ਵਿੱਚ ਆਪਣੇ ਆਪਣਾ ਜੀਵਨ ਜਿਹੜਾ ਉਹ ਸਫਲਾ ਕਰ ਰਹੇ ਹੋਣਗੇ। ਅੱਜ ਉਸੇ ਦਿਵਸ ਨੂੰ ਸਮਰਪਿਤ ਸਾਲਾਨਾ ਜੋੜ ਮੇਲਾ ਹੈ। ਆਪ ਦੂਰ ਦਰੇਡੇ ਤੋਂ ਚੱਲ ਕੇ ਆਏ ਹੋ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੇ ਚਰਨ ਪਰਸਣ ਵਾਸਤੇ। ਆਓ, ਜਿੱਥੇ ਤੁਸੀਂ ਆਏ ਹੋ ਉੱਥੇ ਮੇਰੇ ਵੀਰਾਂ ਦੀ ਗਰੀਬ ਨਵਾਜੀ ਹੋਈ ਹੈ। ਵੀਰ ਹਰਪ੍ਰੀਤ ਸਿੰਘ ਜੀ ਜੰਡਿਆਲਾ ਕੋਹਾੜਕਾ ਸਾਹਿਬ ਤਥਾ ਉਹਨਾਂ ਦੇ ਸਾਰੇ ਸਾਥੀ ਸਟੇਜ ਸੰਚਾਲਕ ਬੜੇ ਵਧੀਆ ਤਰੀਕੇ ਦੇ ਨਾਲ ਸਟੇਜ ਨੂੰ ਸੰਭਾਲ ਰਹੇ ਨੇ। ਹਰ ਬੰਦਾ ਸਟੇਜ ਨਹੀਂ ਸੰਭਾਲ ਸਕਦਾ। ਸੇਵਾ ਦੀ ਗੱਲ ਚੱਲ ਰਹੀ ਆ ਮੇਰੇ ਤੋਂ ਪਹਿਲਾਂ ਆਪ ਜੀ ਦੀ ਸੇਵਾ ਵਿੱਚ ਮੈਂ ਸੇਵਾ ਦਾ ਹੀ ਮਜਮੂਨ ਕਹਿ ਕਰਕੇ ਆਪ ਜੀ ਦੇ ਕੋਲੋਂ ਇਜਾਜ਼ਤ ਲੈਣੀ ਹੈ। ਪਹਿਲਾਂ ਆਓ ਕਲਗੀਧਰ ਪਾਤਸ਼ਾਹ ਮਹਾਰਾਜ ਜੀਆਂ ਦੀ ਬਖਸ਼ਿਸ਼ ਦੇ ਪਾਤਰ ਬਣੀਏ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੂੰ ਸੀਸ ਝੁਕਾਈਏ।
ਤੇ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੋਤ ਓਹਾ ਜੋਤ ਜੋਤ ਓਹਾ ਜੁਗਤ ਸਾਏ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਜੋਤ ਵੱਖ-ਵੱਖ ਜਾਮਿਆਂ ਵਿੱਚ ਵਿਚਰ ਕਰਕੇ, ਵੱਖ-ਵੱਖ ਜਾਮੇ ਧਾਰਨ ਕਰਕੇ ਆਪਣੇ ਸਿੱਖ ਨੂੰ ਹਰ ਪਹਿਲੂ ਦੇ ਉੱਤੋਂ ਇੱਕ ਨਵੀਂ ਜਾਚ ਦੱਸਣ ਵਾਸਤੇ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਸੰਸਾਰ ਤੇ ਆਏ, ਰੱਬ ਆਇਆ ਧਰਤੀ ਤੇ। ਆਓ ਫਤਿਹ ਦਾ ਸਿਮਰਨ ਕਰੀਏ। ਸਾਰੀ ਸੰਗਤ ਬੁਲੰਦ ਤੇ ਗਰਜਵੀਂ ਆਵਾਜ਼ ਵਿੱਚ ਸਾਹਿਬਾਂ ਨੂੰ ਸੀਸ ਝੁਕਾ ਕੇ ਪਿਆਰ ਤੇ ਅਕੀਦਤ ਦੇ ਨਾਲ ਫਤਿਹ ਦਾ ਸਿਮਰਨ ਕਰੋ ਤੇ ਧੰਨਵਾਦੀ ਬਣਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਬਹੁਤ ਹੀ ਸਤਿਕਾਰਯੋਗ ਸਰਦਾਰ ਅਵਤਾਰ ਸਿੰਘ ਜੀ ਭੋਮੇ ਮੋਝੇ ਤੋਂ, ਸਾਡਾ ਸਾਥੀ ਜੌਹਰ ਸਿੰਘ, ਉਹ ਦੋ ਸਾਲ ਹੋ ਗਏ ਆ, ਇਹ ਅਕਤੂਬਰ ਦੇ ਮਹੀਨੇ ਵਿੱਚ ਦੋ ਸਾਲ ਹੋ ਜਾਣੇ ਆ, ਸਦੀਵੀ ਕਾਲ ਵਾਸਤੇ ਸਾਡੇ ਕੋਲੋਂ ਵਿਛੜ ਗਿਆ। ਬਹੁਤ ਨਿੱਘਾ ਰਿਸ਼ਤਾ, ਅਸੀਸ ਭੇਜ ਕੇ ਗਏ ਨੇ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਚੜ੍ਹਦੀ ਕਲਾ ਕਰਨ। ਔਰ ਇਹ ਵੀ ਸਕੱਤਰ ਉੱਥੇ ਜਿਹੜੀ ਸਟੇਜ ਦੀ ਆ ਜੋੜ ਮੇਲੇ ਦੇ ਉੱਤੇ ਸੇਵਾ ਸੰਭਾਲ ਕਰਦੇ ਨੇ ਤੇ ਬੜੇ ਵਧੀਆ ਤਰੀਕੇ ਦੇ ਨਾਲ ਤੇ ਚੰਗੇ ਚੰਗੇ ਬੁਲਾਰਿਆਂ ਨੂੰ ਸੱਦ ਕਰਕੇ ਜਿੱਥੇ ਸੱਦਦੇ ਨੇ ਉੱਥੇ ਸਾਡੀ ਵੀ ਗਰੀਬ ਨਵਾਜੀ ਮਿੱਟੀ ਦੇ ਪੁਤਲਿਆਂ ਦੀ ਕਰਦੇ ਨੇ। ਸੋ ਮੈਂ ਧੰਨਵਾਦੀ ਹਾਂ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਚੜ੍ਹਦੀ ਕਲਾ ਕਰਨ। ਮੇਰੇ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਤਖਤ ਤੇ ਬੈਠੇ ਨੇ ਤੇ ਲਾਹੌਰ ਦੇ ਰਹਿਣ ਵਾਲਾ ਇੱਕ ਧਨੀ, ਇੱਕ ਸੇਠ ਆਇਆ ਸਤਿਗੁਰੂ ਦੀ ਦੇ ਦਰਸ਼ਨ ਦਿਦਾਰੇ ਕਰਕੇ ਮੇਰੇ ਗਰੀਬ ਨਵਾਜ਼ ਸਤਿਗੁਰੂ ਸੱਚੇ ਪਾਤਸ਼ਾਹ ਦੀ ਸੋਭਾ ਵੇਖ ਕੇ ਦਰਬਾਰ ਦੀ, ਕਿਤੇ ਦਾਲ ਦੀਆਂ ਬਾਲਟੀਆਂ ਚੁੱਕ ਕੇ ਸੇਵਾਦਾਰ ਸੇਵਾ ਕਮਾ ਰਹੇ ਨੇ, ਕਿਤੇ ਫੁਲਕੇ ਦੀਆਂ ਰੋਟੀਆਂ, ਫੁਲਕਿਆਂ ਦੀਆਂ ਰੋਟੀਆਂ ਜਿਹੜੀਆਂ, ਪ੍ਰਸ਼ਾਦਿਆਂ ਦੀਆਂ ਟੋਕਰੀਆਂ ਜਿਹੜੀਆਂ ਉਹ ਸੇਵਾਦਾਰਾਂ ਨੇ ਚੁੱਕੀਆਂ ਹੋਈਆਂ, ਕੋਈ ਬਰਤਨ ਮਾਂਜ ਰਿਹਾ, ਕੋਈ ਝਾੜੂ ਲਾ ਰਿਹਾ। ਆਇਆ ਹੋਇਆ ਸੇਠ ਜਿਹੜਾ ਸੀ ਉਹ ਦੁਖੀ ਸੀ ਸਰੀਰਕ ਰੋਗ ਕਰਕੇ, ਪਰ ਉਹ ਭੁੱਲ ਗਿਆ ਤੇ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੇ ਵਾਰੇ ਵਾਰੇ ਕਿਵੇਂ ਜਾ ਰਿਹਾ, ਉਹਦਾ ਵੇਰਵਾ ਬਰਿਆਰ ਦੀ ਕਲਮ ਨੇ ਇਉਂ ਲਿਖਿਆ, ਜਥਾ ਇਉਂ ਅਰਜ਼ ਕਰ ਰਿਹਾ ਹੈ।
ਮਹਿੰਗਾ ਮੱਲ ਲਾਹੌਰੋਂ ਪਹੁੰਚਾ ਦਰਸ਼ਨ ਗੁਰੂ ਦੇ ਕਰਨ ਲਈ, ਚਰਨੀ ਲੱਗ ਕੇ ਪੂਰੇ ਗੁਰੂ ਦੇ ਭਵ ਸਾਗਰ ਚੋਂ ਤਰਨ ਲਈ।
ਓ ਜੀਵਨ ਨਾਲ ਸਬੱਬਾ ਮਿਲਿਆ ਸਫਲ ਬਣਾਉਣਾ ਚਾਹੁੰਦਾ ਏ, ਮਹਿੰਗਾ ਮੱਲ ਮਰੀਦ ਹੋ ਗਿਆ ਵਾਰੀ ਘੋਲੀ ਜਾਂਦਾ ਏ।
ਮਹਿੰਗਾ ਮੱਲ ਲਾਹੌਰੋਂ ਪਹੁੰਚਾ ਦਰਸ਼ਨ ਗੁਰੂ ਦੇ ਕਰਨ ਲਈ, ਚਰਨੀ ਲੱਗ ਕੇ ਪੂਰੇ ਗੁਰੂ ਦੇ ਭਵ ਸਾਗਰ ਚੋਂ ਤਰਨ ਲਈ।
ਓ ਜੀਵਨ ਨਾਲ ਸਬੱਬਾ ਮਿਲਿਆ ਸਫਲ ਬਣਾਉਣਾ ਚਾਹੁੰਦਾ ਏ, ਮਹਿੰਗਾ ਮੱਲ ਮਰੀਦ ਹੋ ਗਿਆ ਵਾਰੀ ਘੋਲੀ ਜਾਂਦਾ ਏ।
ਹਉ ਵਾਰੀ ਹਉ ਵਈਆਂ ਕਹਿੰਦਾ ਮਹਿਮਾ ਅਪਰ ਅਪਾਰ ਬੜੀ, ਚਿੰਤਾ ਮੁੱਕਦੀ ਮਿਲੇ ਸ਼ਾਂਤੀ, ਤੱਕੀ ਜਦੋਂ ਸ਼ਿਕਾਰ ਘੜੀ।
ਓ ਦਿਲੀ ਤਗੀਦਾਂ ਦਿਸਣ ਪੁੱਗੀਆਂ, ਦਿਲ ਦੀ ਭਟਕ ਮਕਾਉਂਦਾ ਏ। ਮਹਿੰਗਾ ਮੱਲ ਮਰੀਦ ਹੋ ਗਿਆ, ਵਾਰੀ ਘੋਲੀ ਜਾਂਦਾ ਏ।
ਨੈਣੀ ਤਖਤ ਸੁਹਾਵਾ ਤੱਕਿਆ ਜਲਵਾ ਨੂਰ ਇਲਾਹੀ ਦਾ, ਬਾਦਸ਼ਾਹਾਂ ਨੂੰ ਮਾਤਾ ਪਾਵੇ ਰੁਤਬਾ ਜਗ ਰਥਵਾਈ ਦਾ।
ਓ ਖੱਬੇ ਸੱਜੇ ਸੰਗਤਾਂ ਫੱਬੀਆਂ, ਸਤਿਗੁਰ ਤਖਤ ਸਹਾਂਦਾ ਏ। ਮਹਿੰਗਾ ਮੱਲ ਮਰੀਦ ਹੋ ਗਿਆ, ਵਾਰੀ ਘੋਲੀ ਜਾਂਦਾ ਏ।
ਝੁੱਲਦਾ ਸਿਰ ਤੇ ਛਤਰ ਸੁਨਹਿਰੀ, ਸੇਵਕ ਟਹਿਲ ਕਮਾਉਂਦੇ ਨੇ। ਸਿੱਖ ਚਵਰ ਬਰਦਾਰੀ ਕਰਦਾ, ਰਹਿਮਤ ਗੁਰ ਬਰਸਾਉਂਦੇ ਨੇ।
ਓ ਸਬਰ ਸਿਦਕ ਦੀਆਂ ਝੜੀਆਂ ਲੱਗੀਆਂ, ਚਿਮ ਚਿਮ ਮੀਂਹ ਵਰਸਾਂਦਾ ਏ। ਮਹਿੰਗਾ ਮੱਲ ਮਰੀਦ ਹੋ ਗਿਆ, ਵਾਰੀ ਘੋਲੀ ਜਾਂਦਾ ਏ।
ਓ ਇੰਦਰਪੁਰੀ ਵੀ ਤੱਕ ਸ਼ਰਮਾ ਜੇ, ਇੰਦਰਪੁਰੀ ਵੀ ਤੱਕ ਸ਼ਰਮਾ ਜੇ, ਸਤਿਗੁਰ ਦਾ ਦਰਬਾਰ ਤਕਾ। ਸੰਗਤਾਂ ਵਿੱਚ ਸਮਾਧੀ ਜੁੜੀਆਂ, ਹਿਰਦੇ ਨਾਮ ਦੀ ਜੋਤ ਜਗਾ।
ਓ ਝੋਲੀ ਅੱਡ ਖਲੋਤੇ ਆਜ ਬਰਕਤ ਗੁਰ ਵਰਤਾਂਦਾ ਏ। ਮਹਿੰਗਾ ਮੱਲ ਮਰੀਦ ਹੋ ਗਿਆ, ਵਾਰੀ ਘੋਲੀ ਜਾਂਦਾ ਏ।
ਓ ਪਾਣੀ ਢੋਵਾ ਪੱਖਾ ਫੇਰੀ, ਸੇਵਾ ਸਿਮਰਨ ਨੇਮੀਆਂ ਦੇ। ਰਹਿਮਤ ਦੀ ਕਿਰਪਾ ਦਾ ਜਲਵਾ, ਚਿਹਰੇ ਢਲ ਕੇ ਪ੍ਰੇਮੀਆਂ ਦੇ।
ਓ ਤਨ ਮਨ ਧਨ ਸਭ ਅਰਪਣ ਕਰਕੇ ਸੇਵਕ ਸੇਵਕ ਮੰਦਾ ਏ। ਮਹਿੰਗਾ ਮੱਲ ਮਰੀਦ ਹੋ ਗਿਆ, ਵਾਰੀ ਘੋਲੀ ਜਾਂਦਾ ਏ।
ਨੈਣੀ ਤ੍ਰਿਪਤੀ ਦਰਸ਼ਨ ਕਰਕੇ ਹਿਰਦੇ ਖਿੜਦਾ ਖੇੜਾ ਹੈ। ਜਨਮ ਕਰਮ ਮਲ ਉਤਰੇ ਲਾਗੀ, ਪਾਰ ਹੋਵ ਦਾ ਬੇੜਾ ਹੈ।
ਓ ਗੁਰੂ ਮਲਾ ਜੋ ਭਵ ਸਾਗਰ ਚੋਂ ਬਾਹੋਂ ਪਕੜ ਲਗਾਂਦਾ ਏ। ਮਹਿੰਗਾ ਮੱਲ ਮਰੀਦ ਹੋ ਗਿਆ, ਵਾਰੀ ਘੋਲੀ ਜਾਂਦਾ ਏ।
ਨਿਰਮਲ ਧੁਨੀਆਂ ਗੂੰਜ ਉੱਠੀਆਂ ਅਨਹਦ ਨਾਦ ਪਿਆਰਾਂ ਦੇ। ਲੋਕ ਸੁਖੀ ਪਰ ਲੋਕ ਸੁਹੇਲਾ, ਛਿੜਦੇ ਰਾਗ ਮਿਆਰਾਂ ਦੇ।
ਓ ਸਿੱਧੂ ਯੋਰ ਰਿਆੜ ਸਾਰਥੀ ਪਰਮਾਰਥ ਗੁਣ ਗਾਂਦਾ ਏ। ਮਹਿੰਗਾ ਮੱਲ ਮਰੀਦ ਹੋ ਗਿਆ, ਵਾਰੀ ਕੋਲੀ ਵਾਰੀ ਕੋਲੀ ਜਾਂਦਾ ਏ।
ਸਰਦਾਰ ਜਗੀਰ ਸਿੰਘ ਜੀ ਚੀਮਾ ਖੁੱਡੀ ਵਾਲੇ, ਉਹ ਅਸੀਸਾਂ ਭੇਜ ਕੇ ਗਏ ਨੇ। ਗੁਰਕਮਲਪ੍ਰੀਤ ਸਿੰਘ ਪੰਜ ਸੌ ਦਮੜਾ ਜੱਥੇ ਨੂੰ ਭੇਜ ਕੇ ਗਏ ਨੇ, ਤਹਿ ਦਿਲੋਂ ਧੰਨਵਾਦੀ ਹਾਂ। ਚੀਮਾ ਖੁੱਡੀ ਜਿਹੜਾ ਸਾਡੀ ਸਿਫਤ ਦੇ ਮੁਥਾਜ ਨਹੀਂ ਹੈ ਨਗਰ ਵਰਲਡ ਵਿੱਚ, ਸ਼ਹੀਦ ਜਗਰਾਜ ਸਿੰਘ ਜੀ ਤੂਫਾਨ ਜਿਨ੍ਹਾਂ ਨੂੰ ਕੌਣ ਨਹੀਂ ਜਾਣਦਾ, ਇਹ ਉਹ ਨਗਰ ਹੈ। ਆਓ ਮੈਂ ਆਪਣੀ ਮੰਜ਼ਿਲ ਵੱਲ ਵਧਾਂ। ਮਹਿੰਗਾ ਮੱਲ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਤੇ ਮੱਥਾ ਟੇਕਦਾ ਹੈ, ਚਰਨਾਂ ਤੇ ਕਹਿੰਦਾ ਮਹਾਰਾਜ ਮੈਨੂੰ ਕਿਰਪਾ ਕਰਕੇ ਸਿੱਖੀ ਬਖਸ਼ੋ। ਸਤਿਗੁਰੂ ਕਹਿੰਦੇ ਤੇਰਾ ਨਾਂ ਕੀ ਆ? ਕਹਿੰਦਾ ਮੇਰਾ ਨਾਂ ਮਹਿੰਗਾ ਮੱਲ ਹੈ। ਸਤਿਗੁਰੂ ਕਹਿੰਦੇ ਤੇਰਾ ਨਾਮ ਮਹਿੰਗਾ ਮੱਲ ਹੈ ਨਾ, ਤੇ ਫਿਰ ਸਿੱਖੀ ਵੀ ਬੜੀ ਮਹਿੰਗੀ ਆ, ਸਸਤੀ ਨਹੀਂ ਗੀ। ਕਹਿੰਦਾ ਮਹਾਰਾਜ ਜਿੰਨੇ ਪੈਸੇ ਲੱਗਦੇ ਆ ਲੱਗ ਜਾਣੇ ਨੂੰ ਪਤਾ ਨਹੀਂ ਆ ਕਿ ਸਤਿਗੁਰੂ ਦੀ ਬਾਣੀ ਕਹਿੰਦੀ ਕੰਚਨ ਸੇ ਪਾਈਏ ਨਹੀਂ ਤੋਲ, ਮਨ ਦੇ ਰਾਮ ਲਿਆ ਹੈ ਮੋਲ। ਮਨ ਵੇਚੇ ਸਤਿਗੁਰ ਕੇ ਪਾਸ ਤਿਸ ਸੇਵਕ ਕੇ ਕਾਰਜ ਰਾਸ। ਇੱਥੇ ਰਾਸ ਕਾਰਜ ਉਹਦੇ ਹੁੰਦੇ ਜਿਹੜਾ ਇੱਥੇ ਮਨ ਦਾ ਚੜਾਵਾ ਚੜਾਵੇ। ਸਤਿਗੁਰੂ ਕਹਿੰਦੇ ਫਿਰ ਤੇ ਉੱਕੀ ਨਹੀਂ ਮਿਲਣੀ, ਜੇ ਤੂੰ ਪੈਸਿਆਂ ਦੀ ਗੱਲ ਕਰਦਾ ਹੈ ਨਾ ਫਿਰ ਉੱਕੀ ਨਹੀਂ ਮਿਲਣੀ। ਮਹਾਰਾਜ ਕਿਸ ਤਰ੍ਹਾਂ ਮਿਲੇਗੀ? ਪਾਤਸ਼ਾਹ ਕਹਿਣ ਲੱਗੇ ਇੱਥੇ ਜੂਠੇ ਬਰਤਨ ਮਾਂਜ, ਤੇਰੀ ਹਉਮੈ ਵਾਲੀ ਮੈਲ ਲੱਥ ਜੇ, ਜਨਮਾਂ ਜਨਮਾਂਤਰਾਂ ਦੀ ਝਾੜੂ ਲਾ, ਇੱਥੇ ਇੱਥੇ ਦਾਲ ਫੁਲਕੇ ਵਰਤਾ, ਲੰਗਰਾਂ ਦੀ ਸੇਵਾ ਕਰ, ਲੱਕੜਾਂ ਪ੍ਰਸ਼ਾਦਿਆਂ ਵਾਸਤੇ ਪਕਾਉਣ ਵਾਸਤੇ, ਲੰਗਰ ਪਕਾਉਣ ਵਾਸਤੇ ਲੱਕੜਾਂ ਲੈ ਕੇ ਆਇਆ ਕਰ ਜੰਗਲੋਂ। ਇਹ ਡਿਊਟੀ ਲੱਗ ਗਈ। ਮੈਂ ਛੇਤੀ ਨਾਲ ਮਜਮੂਨ ਜਿਹੜਾ ਕਹਿਣਾ ਚਾਹੁੰਦਾ ਹਾਂ, ਮਹਿੰਗਾ ਮੱਲ ਹੋਣੇ ਲੱਗੀਆਂ ਹੋਈਆਂ ਡਿਊਟੀਆਂ ਜਿਹੜੀਆਂ ਕਿਵੇਂ ਨਿਭਾਉਂਦਾ ਤੇ ਆਪਣੇ ਆਪ ਨੂੰ ਕਹਿੰਦਾ ਮਹਿੰਗਾ ਮੱਲਾ ਐਵੇਂ ਧੱਕੇ ਖਾ ਕੇ ਉਮਰ ਗਵਾ ਲਈ ਓ, ਤੇਰੇ ਤੇ ਭਾਗ ਹੀ ਹੁਣ ਜਾਗੇ ਆ।
ਮਹਿੰਗਾ ਮੱਲ ਸੁਣਿਆ ਹੁਕਮ ਗੁਰਾਂ ਦਾ, ਲੱਥ ਗਿਆ ਰੋਗ ਜਿਹੜਾ ਲੱਗਾ ਧੁਰਾਂ ਦਾ।
ਉਹ ਖੁਸ਼ੀਆਂ ਦੇ ਜਰੇ ਰਿੱਧਿਓ ਚਿਰਾਗ ਨੇ, ਮਹਿੰਗਾ ਮੱਲਾ ਤੇਰੇ ਪਏ ਕਰਮ ਜਾਗ ਨੇ।
ਮਹਿੰਗਾ ਮੱਲ ਸੁਣਿਆ ਹੁਕਮ ਗੁਰਾਂ ਦਾ, ਲੱਥ ਗਿਆ ਰੋਗ ਲੱਗਾ ਜਿਹੜਾ ਧੁਰਾਂ ਦਾ।
ਉਹ ਖੁਸ਼ੀਆਂ ਦੇ ਜਰੇ ਰਿੱਧਿਓ ਚਿਰਾਗ ਨੇ, ਮਹਿੰਗਾ ਮੱਲਾ ਤੇਰੇ ਪਏ ਕਰਮ ਜਾਗ ਨੇ।
ਗੁਰਾਂ ਦੀ ਨਜ਼ਰ ਤੇਰੇ ਉੱਤੇ ਪੈ ਗਈ, ਖੇੜੀ ਉੱਠੀ ਜ਼ਿੰਦਗੀ ਜੋ ਦੁੱਖੀ ਸਹਿ ਗਈ।
ਉਹ ਮੋਤੀਆਂ ਦਾ ਰੂਪ ਧਾਰਿਆ ਵਰਾਗ ਨੇ, ਮਹਿੰਗਾ ਮੱਲਾ ਤੇਰੇ ਪਏ ਕਰਮ ਜਾਗ ਨੇ।
ਤੇਰੇ ਉੱਤੇ ਗੁਰਾਂ ਦੀਆਂ ਮਿਹਰਬਾਨੀਆਂ, ਗਈਆਂ ਨੇ ਸਵਾਰ ਜ਼ਿੰਦਗੀ ਵਰਾਨੀਆਂ।
ਉਹ ਝੁੰਡ ਦੇ ਹੱਡਾਂ ਨੂੰ ਉੱਡ ਗਏ ਕਾਗ ਨੇ, ਮਹਿੰਗਾ ਮੱਲਾ ਤੇਰੇ ਪਏ ਕਰਮ ਜਾਗ ਨੇ।
ਓ ਮਿਲਿਆ ਟਿਕਾਵਾਂ ਸਾਵਾਂ ਮੰਦ ਭਾਗੀ ਨੂੰ, ਗੁਰੂ ਦੀ ਸ਼ਰਨ ਹੋਇਓ ਵੱਡ ਭਾਗੀ ਤੂੰ।
ਉਹ ਸੇਰਾਂ ਤੋਂ ਸੁੱਕੇ ਹਰੇ ਹੋਏ ਬਾਗ ਨੇ, ਮਹਿੰਗਾ ਮੱਲਾ ਤੇਰੇ ਪਏ ਕਰਮ ਜਾਗ ਨੇ।
ਮੁੱਕ ਗਈ ਭਟਕ ਹਉਮੈ ਕੰਡਾ ਰੜ ਕੇ, ਜੰਮ ਡੰਡ ਜਿਹੜਾ ਨਿਤ ਸਿਰ ਰੜ ਕੇ।
ਉਹ ਕੰਚਨ ਮਨੂਰੋ ਕੀਤਾ ਗੁਰੂ ਲਾਗ ਨੇ, ਮਹਿੰਗਾ ਮੱਲਾ ਤੇਰੇ ਪਏ ਕਰਮ ਜਾਗ ਨੇ।
ਸੇਵਾ ਤੇ ਸਿਮਰਨ ਪਰ ਬੰਦੇ ਦੇ, ਜ਼ਿੰਦਗੀ ਸਵਾਰ ਦੇ ਕਰਮ ਬੰਦੇ ਦੇ।
ਉਹ ਜਨਮ ਮਰਨ ਗਏ ਜੋ ਦੁੱਖ ਭਾਗ ਨੇ, ਮਹਿੰਗਾ ਮੱਲਾ ਤੇਰੇ ਪਏ ਕਰਮ ਜਾਗ ਨੇ।
ਓ ਨਿਰਮਲਾ ਦੀ ਪੱਤ ਗੁਰਾਂ ਨੇ ਸਵਾਰਤੀ, ਜ਼ਿੰਦਗੀ ਦੀ ਬੇੜੀ ਮੰਝ ਧਾਰੋਂ ਤਾਰਤੀ।
ਓ ਯੋਰ ਰਿਆੜ ਸਿੱਧੂ ਛੇੜੇ ਦਿਲੀ ਰਾਗ ਨੇ, ਮਹਿੰਗਾ ਮੱਲਾ ਤੇਰੇ ਪਏ ਕਰਮ ਜਾਗ ਨੇ।
ਗੁਰੂ ਅਮਰਦਾਸ ਧੁੰਦਾ ਸ਼ਬੀਲ ਵੱਲੋਂ ਸੌ ਦਮੜਾ ਜਥੇ ਨੂੰ ਆਇਆ ਤੇ ਚੜ੍ਹਦੀ ਕਲਾ ਵਾਸਤੇ ਸਕੱਤਰ ਸਾਹਿਬ ਮਾਇਆ ਅਰਦਾਸ ਕਰਦੇ ਆ। ਇੱਕ ਵਾਰ ਸਾਰੀ ਸੰਗਤ ਕਹਿ ਦਿਓ ਜੀ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਹੁਣ ਮਰਿਆਦਾ ਸੀ ਗੋਇੰਦਵਾਲ ਸਾਹਿਬ ਦੀ ਵੀ ਰਾਤਰੀ ਦਾ ਜਦੋਂ ਇਹ ਜਰਨੈਲੀ ਸੜਕ ਸੀ, ਸੰਗਤ ਦੀ ਆਵਾਜਾਈ ਰੁਕ ਜਾਂਦੀ ਸੀ, ਜਿਹੜਾ ਵਧਿਆ ਹੋਇਆ ਲੰਗਰ ਹੁੰਦਾ ਸੀ ਉਹ ਜਲ ਪ੍ਰਵਾਹ ਜਿਹੜਾ ਬਿਆਸਾ ਦਰਿਆ ਵਿੱਚ ਕੀਤਾ ਜਾਂਦਾ ਸੀ। ਇਹ ਡਿਊਟੀ ਮਹਿੰਗਾ ਮੱਲ ਦੀ ਸੀ। ਮਹਿੰਗਾ ਮੱਲ ਜੀ ਇਹ ਡਿਊਟੀ ਨਿਭਾਉਣ ਵਾਸਤੇ ਦਰਿਆ ਵੱਲ ਨੂੰ ਤੁਰੇ ਜਾ ਰਹੇ ਨੇ। ਟੋਕਰੀ ਪ੍ਰਸ਼ਾਦਿਆਂ ਵਾਲੀ ਸਿਰ ਤੇ ਆ, ਹੱਥ ਵਿੱਚ ਬਾਲਟੀ ਆ, ਅੱਗਿਓਂ ਚਾਰ ਬੰਦੇ ਤੁਰੇ ਆ ਰਹੇ ਆ। ਪਰ ਮਹਿੰਗਾ ਮੱਲ ਸੋਚਦਾ, ਕਹਿੰਦਾ ਯਾਤਰੂ ਆ, ਦੂਰ ਦਰੇਡੇ ਤੋਂ ਲੇਟ ਹੋ ਗਏ ਆ ਤੇ ਉੱਥੇ ਤੇ ਗੁਰੂ ਘਰ ਵਿੱਚ ਤੇ ਪ੍ਰਸ਼ਾਦਾ ਮਿਲਣਾ ਨਹੀਂ, ਹੁਣ ਇੱਥੇ ਹੀ ਇਹਨਾਂ ਨੂੰ ਛਕਾ ਦਈਏ। ਬੜੇ ਪਿਆਰ ਨਾਲ ਪ੍ਰਸ਼ਾਦਾ ਛਕਾਇਆ, ਆਵਾਜ਼ ਮਾਰ ਕੇ ਉਹਨਾਂ ਨੂੰ। ਜਦੋਂ ਇੰਨੀ ਸ਼ਰਧਾ ਨਾਲ ਪ੍ਰਸ਼ਾਦਾ ਛਕਾਇਆ ਤੇ ਉਹ ਸੋਚਦੇ ਆ, ਅਸਲ ਵਿੱਚ ਉਹ ਬੰਦੇ ਚੋਰ ਸੀ ਤੇ ਇੱਥੇ ਚੋਰੀ ਕਰਨ ਵਾਸਤੇ ਆ ਰਹੇ ਸੀ। ਕਹਿੰਦੇ ਯਾਰ ਇਹ ਜਾਣਦਾ ਹੈ ਸਾਨੂੰ, ਤੇ ਜੇ ਆਪਾਂ ਕੀਤੀ ਚੋਰੀ ਜਾ ਕੇ ਉੱਥੇ ਗੋਇੰਦਵਾਲ ਸਾਹਿਬ, ਤੇ ਇਹ ਦਿਨ ਚੜ੍ਹਦਿਆਂ ਨੂੰ ਸਾਨੂੰ ਫੜਾ ਦੇਵੇਗਾ, ਕਿਉਂ ਨਾ ਹੋਵੇ ਪਹਿਲਾਂ ਇਹਨੂੰ ਸੋਧਾ ਲਾ ਲਈਏ। ਹੁਣ ਮਹਿੰਗਾ ਮੱਲ ਨੂੰ ਇੱਕ ਦੇ ਦਿਲ ਅੰਦਰ ਰੱਬ ਵਸਿਆ, ਕਹਿੰਦਾ ਯਾਰ ਮਾਰੀਏ ਨਾ ਇਹਨੂੰ ਆਪਾਂ, ਇਹਨੂੰ ਕਹਿੰਦਾ ਮਿੱਟੀ ਦੇ ਟੋਏ ਵਿੱਚ ਡੂੰਘਾ ਨੱਪ ਦਈਏ ਤਾਂ ਕਿ ਇਹ ਇੱਥੇ ਨੱਪਿਆ ਰਹੇਗਾ ਤੇ ਆਪੇ ਸਹਿਕ ਸਹਿਕ ਕੇ ਮਰ ਜਾਵੇਗਾ ਤੇ ਸਾਡੇ ਗਲੋਂ ਬੇੜ ਲੱਥ ਜਾਵੇਗਾ।
ਹੁਣ ਮਹਿੰਗਾ ਮੱਲ ਨੂੰ ਮਿੱਟੀ ਦੇ ਵਿੱਚ ਡੂੰਘਾ ਟੋਆ ਪੁੱਟ ਕੇ ਆਪਣੇ ਗਧਾਲਿਆਂ ਦੇ ਨਾਲ ਉਹਨਾਂ ਨੇ ਕਿਸ ਤਰ੍ਹਾਂ ਕਰਕੇ ਨੱਪ ਦਿੱਤਾ। ਆ ਗਏ ਗੁਰੂ ਘਰ। ਆਣ ਕੇ ਜਦੋਂ ਚੋਰੀ ਇੱਥੇ ਦਾਅ ਲੱਗੇ ਨਾ ਲਾਉਣ, ਤੇ ਅੱਗੇ ਸੇਵਾਦਾਰ ਜਾਗ ਰਹੇ ਸੀ, ਮਹਿੰਗਾ ਮੱਲ ਨੂੰ ਉਡੀਕ ਰਹੇ ਸੀ ਵੀ ਮਹਿੰਗਾ ਮੱਲ ਕਦੋਂ ਆਵੇ ਤੇ ਕਦੋਂ ਸੋਈਏ। ਉਧਰੋਂ ਅੰਮ੍ਰਿਤ ਵੇਲਾ ਹੋ ਗਿਆ, ਗੁਰੂ ਅਮਰਦਾਸ ਮਹਾਰਾਜ ਜੀ ਦਾ ਦਰਬਾਰ ਸੱਜ ਗਿਆ, ਕੀਰਤਨ ਆਰੰਭ ਹੋ ਗਿਆ। ਇਹ ਮਗਰਲੇ ਪਾਸੇ ਚਾਰੇ ਜਾ ਕੇ ਬਹਿ ਗਏ। ਬੜਾ ਸਿਰ ਹਿਲਾਉਣ, ਬੜੀਆਂ ਅੱਖਾਂ ਮੀਟਣ। ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ ਆਵਾਜ਼ ਮਾਰੀ ਸਿੱਖ ਨੂੰ ਕਹਿ ਕੇ ਆਏ। ਸਤਿਗੁਰੂ ਕਹਿੰਦੇ ਬੜਾ ਇਹ ਬੜਾ ਹੂਟੇ ਲੈ ਰਹੇ ਹੋ, ਬੜੇ ਝੂਮ ਰਹੇ ਹੋ। ਕਹਿੰਦੇ ਮਹਾਰਾਜ ਝੂਮੀਏ ਕਿਉਂ ਨਾ, ਆਨੰਦ ਬੜਾ ਆ ਰਿਹਾ ਹੈ ਕੀਰਤਨ ਸੁਣ ਕੇ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਜਿਹੜਾ ਰੇਤਾ ਵਿੱਚ ਨੱਪਿਆ ਆਨੰਦ ਤੇ ਰਾਤ ਦਾ ਉਹਨੂੰ ਵੀ ਬੜਾ ਆਉਣ ਡਿਆ। ਇਹ ਚਰਨੀ ਪੈ ਗਏ, ਕਹਿੰਦੇ ਮਹਾਰਾਜ ਬਖਸ਼ ਲਓ। ਕਹਿੰਦੇ ਨਹੀਂ ਉੱਥੇ ਚੱਲੋ। ਮੇਰੇ ਸਤਿਗੁਰੂ ਉਧਰ ਨੂੰ ਤੁਰਦੇ ਨੇ, ਇਧਰੋਂ ਮਹਿੰਗਾ ਮੱਲ ਸੁਰਤੀ ਬਿਰਤੀ ਗੁਰੂ ਚਰਨਾਂ ਵਿੱਚ ਜੋੜ ਕੇ ਸਤਿਗੁਰੂ ਦੇ ਭਾਣੇ ਨੂੰ ਇਉਂ ਮੰਨ ਰਿਹਾ।
ਸੁਰਤੀ ਜੁੜ ਗਈ ਗੁਰ ਚਰਨਾਂ ਵਿੱਚ, ਸਿੱਖ ਕਰੇ ਅਰਦਾਸਾਂ, ਬਖਸ਼ੀ ਬਖਸ਼ਣ ਹਾਰੇ ਦਾਤੇ, ਸਾਧਕ ਨੂੰ ਪਰਵਾਸਾ।
ਓ ਮਿਹਰ ਕਰੀ ਮਿਹਰਾਂ ਦੇ ਸਾਈਆਂ, ਆਪਣੀ ਪੈਜ ਰਖਾਈ, ਇੱਥੇ ਉੱਥੇ ਦੋਈ ਜਹਾਨੀ ਤੂਈਓ ਰਾਖਾ ਸਾਈ।
ਓ ਸੁਰਤੀ ਜੁੜ ਗਈ ਗੁਰ ਚਰਨਾਂ ਵਿੱਚ, ਸਿੱਖ ਕਰੇ ਅਰਦਾਸਾਂ, ਬਖਸ਼ੀ ਬਖਸ਼ਣ ਹਾਰੇ ਦਾਤੇ, ਸਾਧਕ ਨੂੰ ਪਰਵਾਸਾ।
ਓ ਮਿਹਰ ਕਰੀ ਮਿਹਰਾਂ ਦੇ ਸਾਈਆਂ, ਆਪਣੀ ਪੈਜ ਰਖਾਈ, ਇੱਥੇ ਉੱਥੇ ਦੋਈ ਜਹਾਨੀ ਤੂਈਓ ਰਾਖਾ ਸਾਈ।
ਠੀਕ ਕਿਹਾ ਸੀ ਤੁਸੀਂ ਸਤਿਗੁਰੂ, ਸਿੱਖੀ ਖੰਡਿਓ ਤਿੱਖੀ, ਵਾਲੋਂ ਨਿੱਕੀ ਬਹੁਤ ਪੈਣੀ, ਸਾਹਿਬਾਂ ਅੱਖੀਂ ਡਿੱਠੀ।
ਓ ਖੰਡੇ ਧਾਰ ਗਲੀ ਅਤ ਪੀੜੀ, ਬਾਹੋਂ ਪਕੜ ਲਗਾਈ, ਇੱਥੇ ਉੱਥੇ ਦੋਈਓ ਜਹਾਨੀ ਤੂਈਓ ਰਾਖਾ ਸਾਈ।
ਓ ਮੈਂ ਕਮਲਾ ਕੀ ਜਾਣਾ ਸਾਰਾ, ਹੋ ਮੈਂ ਕਮਲਾ ਕੀ ਜਾਣਾ ਸਾਰਾ, ਆਪੇ ਢਾਇ ਉਸਾਰੇ, ਆਪੇ ਮਾਰ ਜਵਾਲੇ ਡੋਬੇ, ਆਪੇ ਕਰੇ ਕਿਨਾਰੇ।
ਓ ਭਵ ਸਾਗਰ ਵਿੱਚ ਠੱਲਿਆ ਬੇੜਾ, ਨਦਰੀ ਪਾਰ ਲੰਘਾਈ, ਇੱਥੇ ਉੱਥੇ ਦੋਈ ਜਹਾਨੀ ਤੂਈਓ ਰਾਖਾ ਸਾਈ।
ਨਾਮ ਤੇਰੇ ਦੀ ਰੰਗਣਾ ਚੜ ਗਈ, ਪਰ ਉਪਕਾਰੀ ਦ੍ਰਿਸ਼ਟੀ, ਹਉਮੈ ਪਵਨ ਪਾਣੀ ਬੈਸੰਤਰ, ਹੁਕਮੇ ਅੰਦਰ ਸ੍ਰਿਸ਼ਟੀ।
ਓ ਜਲ ਥਲ ਮਈਅਲ ਅੰਦਰ ਜਲਵਾ, ਜੰਗਲ ਪਹਾੜੀ ਨਿਆਈ, ਇੱਥੇ ਉੱਥੇ ਦੋਈ ਜਹਾਨੀ ਤੂਈਓ ਰਾਖਾ ਸਾਈ।
ਆਪੇ ਪਕੜ ਬਹਾਲੇ ਦਾਤਾ, ਆਪੇ ਵਿਦਾ ਕਰਾਵੇ, ਧਰਤੀ ਤੇ ਆਕਾਸ਼ ਚੜਾਵੇ, ਚੜੇ ਆਕਾਸ਼ ਗਰਾਵੇ।
ਓਏ ਆਪੇ ਵਰਖੇ ਲਾ ਕਸਵੱਟੀਆਂ ਨਦਰੀ ਕਰਮ ਕਮਾਵੀ, ਇੱਥੇ ਉੱਥੇ ਦੋਹੀ ਜਹਾਨੀ ਤੁਈਓ ਰਾਖਾ ਸਾਈ।
ਹੁਕਮ ਰਜਾਈ ਚੱਲਣਾ ਕਿੰਜ ਹੈ, ਬੁੱਝਾਂ ਗਿਆਨੀ ਬਾਤਾਂ। ਸੁੱਖ ਦੁੱਖ ਦੋਨੋਂ ਸਮ ਕਰ ਜਾਨਾ, ਪੁੱਗ ਜਾਣ ਗੁਰਮੁਖ ਵਾਟਾਂ।
ਓ ਮਾਨਕ ਵਸਤ ਪ੍ਰਾਪਤ ਕਰਕੇ ਚੱਲੀਏ ਹੁਕਮ ਰਜਾਈ, ਇੱਥੇ ਉੱਥੇ ਦੋਹੀ ਜਹਾਨੀ ਤੁਈਓ ਰਾਖਾ ਸਾਈ।
ਸੁੱਖ ਦੁੱਖ ਤੇਰੀ ਆਗਿਆ ਪਿਆਰੇ, ਹਰਖ ਸੋਗ ਦੀਆਂ ਰਮਜਾਂ। ਪਾਰ ਬ੍ਰਹਮ ਪਰਮੇਸ਼ਰ ਤੇਰੀਆਂ, ਸੋਚੋ ਬਾਰੀਆਂ ਸਮਝਾਂ।
ਓ ਦੁੱਖ ਦੇ ਵਿੱਚ ਅਰਾਧੀ ਜੇ ਕਰੇ ਸੁੱਖ ਵੀ ਤੁਝੇ ਤੇ ਆਈ, ਇੱਥੇ ਉੱਥੇ ਦੋਹੀ ਜਹਾਨੀ ਤੁਈਓ ਰਾਖਾ ਸਾਈ।
ਓ ਨਿਰਮਲ ਜੋਤਾਂ ਬੁਝ ਨਾ ਜਾਵਣਾ, ਨਾ ਭਰਮ ਤੇ ਹਨੇਰਾ। ਅੱਧ ਵਾਟੇ ਨਾ ਟੁੱਟ ਜਾਣ ਆਸਾਂ, ਮਾਰਗ ਅੰਧ ਗਹੇਰਾ।
ਓ ਸਿੱਧੂ ਰਾੜ ਵੀ ਤਰਸ ਨ ਜਾਵਣ, ਬੋਲ ਜੋਰ ਤੂੰ ਆਵੀ, ਇੱਥੇ ਉੱਥੇ ਦੋਈ ਜਹਾਨੀ ਤੂੰ ਰਾਖਾ ਸਾਈ।
ਸਿੱਧੂ ਰਿਆੜ, ਗਿਆਨੀ ਜੀ, ਸਿੱਧੂ ਰਿਆੜ ਵੀ ਤਰਸ ਨਾ ਜਾਵਣ, ਬੌੜ ਜੌਰ ਤੂੰ ਆਈ, ਜੌਰ ਸੋ ਬੌੜ ਜੌਰ ਤੂੰ ਆਈ। ਸਤਿਗੁਰੂ ਸੱਚੇ ਪਾਤਸ਼ਾਹ ਦੇ ਜਿਹੜੀ ਹੈ ਅਰਦਾਸ ਪ੍ਰਵਾਨ ਹੋਈ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ ਇਹਨਾਂ ਦੇ ਕੋਲੋਂ ਹੀ ਕਢਵਾਇਆ ਸਿੱਖ ਨੂੰ। ਤੇ ਸਤਿਗੁਰੂ ਕਹਿੰਦੇ ਮਹਿੰਗਾ ਮੱਲਾ ਹੁਣ ਦੱਸ ਇਹਨਾਂ ਨੂੰ ਕੀ ਸਜ਼ਾ ਦਈਏ? ਅੰਦਰੋਂ ਨਿਰਮਲ ਬਾਹਰੋਂ ਨਿਰਮਲ, ਸੇਵਾ ਕਰਕੇ ਹੋਏ। ਕਹਿੰਦੇ ਮਹਾਰਾਜ ਜੇ ਤੁੱਠੇ ਹੋ ਮਿਹਰਬਾਨ ਹੋਏ ਹੋ ਤਾਂ ਜਿਹੜੀ ਕਿਰਪਾ ਮੇਰੇ ਉੱਤੇ ਕੀਤੀ ਆ ਇਹਨਾਂ ਤੇ ਵੀ ਕਰ ਦਿਓ, ਇਹਨਾਂ ਤੇ ਵੀ ਕਰ ਦਿਓ। ਅਸਲੀ ਜੀਵਨ ਜਿਹੜਾ ਸਿੱਖ ਦਾ ਇਹ ਹੈ। ਅਸੀਂ ਰੋਜ਼ ਪੜ੍ਹਦੇ ਹਾਂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਮੇਰਾ ਟਾਈਮ ਸਮਾਪਤ ਆ ਭਾਈ, ਹੁਣ ਮੈਂ ਅੱਗੇ ਨਹੀਂ ਜਾਣਾ। ਮੇਰੇ ਉਸਤਾਦ ਨੇ ਸਿੱਖਿਆ ਦਿੱਤੀ ਆ ਵੀ ਗਾਂਹ ਨਹੀਂ ਜਾਣਾ, ਭਾਵੇਂ ਉਹ ਸਰੀਰ ਕਰਕੇ ਨਹੀਂ ਹੈ। ਜੋਗੀ ਸਾਹਿਬ ਸਦਾ ਹੀ ਅਮਰ ਹੈ, ਅਮਰ ਹੈ। ਬੇਅੰਤ ਭੁੱਲਾਂ ਮੇਰੀਆਂ, ਚੰਗੀਆਂ ਗੱਲਾਂ ਮੇਰੇ ਸਤਿਗੁਰੂ ਦੀਆਂ। ਰੋਮ ਰੋਮ ਕਰਕੇ ਸ਼ੁਕਰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ। ਬਹੁਤ ਬਹੁਤ ਧੰਨਵਾਦ ਮੇਰੇ ਵੀਰ ਸਕੱਤਰ ਸਾਹਿਬਾਨਾਂ ਦਾ, ਗਿਆਨੀ ਹਰਪ੍ਰੀਤ ਸਿੰਘ ਜੀ ਜੰਡਿਆਲਾ ਤਥਾ ਕੁਹਾੜਕਾ ਸਾਹਿਬ, ਸਾਰੀ ਮੈਨੇਜਮੈਂਟ ਦਾ, ਮੈਨੇਜਰ ਸਾਹਿਬ ਦਾ ਔਰ ਗੁਰੂ ਕੀ ਸੰਗਤ ਦਾ। ਆਓ ਬੁਲਾਓ ਫਤਿਹ, ਪਾਓ ਫਤਿਹ, ਗਜਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।